ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਹੈਗਾ ਜੀ ਮੇਰਾ ਹਾਫ ਡੇ ਤੇ ਮੈਂ ਰਾਤੀਂ ਬੱਚਿਆਂ ਨੂੰ ਪੁੱਛਿਆ ਵੀ ਚਲੋ ਅੱਜ ਮੇਰੀ ਛੁੱਟੀ ਆ ਅੱਧਾ ਦਿਨ, ਤੇ ਤੁਸੀਂ ਦੱਸੋ ਮੈਨੂੰ ਸਵੇਰੇ ਖਾਣਾ ਕੀ ਆ, ਮੈਂ ਨਾ ਉਹੀ ਬਣਾਉਂਗੀ ਜੋ ਤੁਸੀਂ ਖਾਓਗੇ। ਤੇ ਮੇਰਾ ਬੇਟਾ ਕਹਿੰਦਾ, "ਮਮਾ, ਜੋ ਮਰਜ਼ੀ।" ਮੈਂ ਕਿਹਾ, ਮੈਂ ਥੱਪੜ ਮਾਰੂੰ, ਜੋ ਮਰਜ਼ੀ? ਮੈਂ ਰੋਜ਼ ਹੀ ਜੋ ਮਰਜ਼ੀ ਬਣਾਉਂਦੀ ਹਾਂ ਭਰਾਵਾ, ਤੇ ਤੁਸੀਂ ਕਿਹੜੇ ਖਾਂਦੇ ਹੋ? ਅੱਧਾ ਖਾਂਦੇ ਹੋ, ਅੱਧਾ ਸਿੱਟਦੇ ਆ, ਅੱਧਾ ਲੋਕਾਂ ਨੂੰ ਵੰਡਦੇ ਆ। ਇਸ ਲਈ ਜੋ ਤੁਸੀਂ ਖਾਣਾ ਹੈ ਮੈਨੂੰ ਉਹ ਬੋਲੋ, ਮੈਂ ਉਹੀ ਬਣਾ ਕੇ ਦਊਂਗੀ। ਕਹਿੰਦਾ, "ਅੱਛਾ ਮੰਮੀ।" ਸੋਚ ਸੋਚ ਕੇ ਕਹਿੰਦਾ, "ਮੰਮੀ, ਮਲਾਈ ਕੋਫ਼ਤੇ ਬਣਾ ਲਓ, ਜਿਹਦੀ ਗ੍ਰੇਵੀ ਵਾਈਟ ਕਲਰ ਦੀ ਹੁੰਦੀ ਆ।" ਮੈਂ ਕਿਹਾ, ਅੱਛਾ, ਵਾਈਟ ਕਲਰ ਦੀ ਗ੍ਰੇਵੀ, ਮਲਾਈ ਕੋਫ਼ਤੇ। ਚਲੋ ਮੈਂ ਹੁਣ ਕਹਿ ਬੈਠੀ ਸੀਗੀ, ਫਸ ਗਈ ਹਾਂ ਵੀ ਜੋ ਮਰਜ਼ੀ ਬੋਲੋ ਬਣਾਉਂਗੀ। ਮੈਂ ਕਿਹਾ ਕੋਈ ਨਾ, ਬਣਾ ਦੇਣੇ, ਪਤਾ ਨਹੀਂ ਆ। ਆਪਣੀ ਯੂਟਿਊਬ ਜਿੰਦਾਬਾਦ। ਆਪਾਂ ਖੋਲ੍ਹੀ ਯੂਟਿਊਬ ਔਰ ਆਪਾਂ ਤਾਂ ਦੇਖਿਆ ਕਿੱਦਾਂ ਬਣਨੇ ਆ ਇਹ ਮਲਾਈ ਕੋਫ਼ਤੇ। ਚਲੋ ਜੀ, ਆਪਾਂ ਕਹਿੰਦੇ ਲੈ ਤਾਂ ਬੜੇ ਹੀ ਸੌਖੇ ਆ ਯਾਰ, ਬਣ ਜਾਣੇ। ਚਲੋ ਚਲੋ ਜੀ, ਮੈਂ ਜੀ ਆਪਣੇ ਜੀ ਉਹ ਮਲਾਈ ਕੋਫ਼ਤੇ ਦਾ ਆਲੂ ਉਲੂ ਜੇ ਉਬਾਲ ਲਏ, ਪਨੀਰ ਪਨੂਰ ਲੈ ਲਿਆ, ਉਹਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਲਿਆ, ਮਸਾਲੇ ਮਸੂਲੇ ਪਾ ਲਏ, ਯਮ ਵਾਲਾ ਟੇਸਟ ਕਰ ਲਿਆ ਮੈਂ ਵੀ ਹਾਂ ਮਸਾਲਾ ਬਹੁਤ ਵਧੀਆ ਬਣ ਗਿਆ। ਫਿਰ ਉਹਨਾਂ ਨੇ ਜਿੱਦਾਂ ਜਿੱਦਾਂ ਦੱਸੀਆਂ ਸੀਗੀਆਂ ਬਾਲਸ ਬਣਾ ਲਈਆਂ। ਲਓ ਜੀ, ਹੁਣ ਮੈਂ ਤੁਹਾਨੂੰ ਦਿਖਾਨੀ ਆ ਮਲਾਈ ਕੋਫ਼ਤੇ ਵਾਲੀਆਂ ਜਿਹੜੀਆਂ ਮੈਂ ਬਾਲਸ ਬਣਾਈਆਂ। ਆਏ ਹਾਏ, ਇੰਨੀਆਂ ਸੋਹਣੀਆਂ ਬਣੀਆਂ ਦੋ ਬਾਲਸ। ਉਸ ਤੋਂ ਬਾਅਦ ਵਾਲੀਆਂ ਵੀ ਠੀਕ ਬਣੀਆਂ, ਉਦੋਂ ਬਾਅਦ ਵਾਲੀਆਂ ਵਿਚਾਰੀਆਂ ਰੱਬ ਰੱਬ ਕਰਕੇ ਬਣੀਆਂ, ਤੇ ਉਦੋਂ ਬਾਅਦ ਵਾਲੀਆਂ, ਓ ਮਾਈ ਗੌਡ, ਵਿਚਾਰੀਆਂ ਕੁਝ ਨਹੀਂ ਲੱਭਦਾ ਪਿਆ ਇਹਦੇ ਵਿੱਚ ਬਾਲਸ ਵਾਲਾ। ਪਤਾ ਨਹੀਂ ਕਿਉਂ ਬਣ ਗਈਆਂ ਏਦਾਂ, ਪਤਾ ਨਹੀਂ ਪਹਿਲੀਆਂ ਦੋ ਬਹੁਤ ਵਧੀਆ ਕਿਉਂ ਬਣੀਆਂ, ਉਹ ਵੀ ਠੀਕ ਬਣੀਆਂ ਆ ਰੱਬ ਰੱਬ ਕਰਕੇ ਵੀ ਚਲੋ ਚੱਲ ਜਾਣੀਆਂ ਸੀਗੀਆਂ, ਤੇ ਇਹ ਪਤਾ ਨਹੀਂ ਏਦਾਂ ਕਿਉਂ ਹੋ ਗਈਆਂ। ਔਰ ਤੇਲ ਦਾ ਹਾਲ ਦੇਖੋ ਜੀ, ਕੜਾਹੀ ਮੈਡਮ ਦਾ ਹਾਲ ਸਾਡੀ ਦਾ। ਓ ਹੋ ਹੋ, ਮੈਨੂੰ ਤਾਂ ਕੱਢਦੇ ਹੋਣੇ ਉਹ ਗਾਲਾਂ। ਓਏ ਹੋਏ, ਕੜਾਹੀ ਤਾਂ ਸੜ ਗਈ ਪੂਰੀ, ਤੇ ਤੇਲ ਵਿਚਾਰਾ ਹੁਣ ਤਾਂ ਇਹ ਇੰਨਾ ਕੁ ਸੜ ਕੇ ਮੱਚ ਗਿਆ ਨਾ ਵਿਚਾਰਾ, ਵਾਲੀਆਂ ਦੇ ਦੇ ਕੇ ਮੈਨੂੰ ਗਾਲਾਂ ਕੱਢਦਾ ਹੋਣਾ ਵੀ ਕਿਹੜੇ ਘਰ ਫਸ ਗਿਆ ਮੈਂ, ਕੋਈ ਚੰਗੇ ਘਰ ਭੇਜ ਦਿੰਦੇ ਅੰਕਲ ਜੀ। ਬੰਦਾ ਬੰਦਾ ਦੇਖ ਕੇ ਤੇਲ ਦੀ ਕੇਨੀ ਫੜਾਇਆ ਕਰੋ। ਇਹ ਤਾਂ ਹੁਣ ਸਿੱਟਣਾ ਪੈਣਾ ਆ, ਇਹਦਾ ਕੁਝ ਨਹੀਂ ਹੋ ਸਕਦਾ। ਮਾਈ ਗੌਡ। ਲਓ ਜੀ, ਤੁਹਾਨੂੰ ਵੀ ਦਰਸ਼ਨ ਕਰਾ ਤੇ ਸਾਡੇ ਮਲਾਈ ਕੋਫ਼ਤੇ ਵਾਲੀਆਂ ਬਾਲਸ ਦੇ। ਦੇਖਿਆ ਕਿੰਨੀਆਂ ਵਧੀਆ ਬਣੀਆਂ। ਇੰਨੀ ਵੈਰਾਈਟੀ ਇੱਕ ਵਾਰ 'ਚ ਕੋਈ ਵੀ ਸ਼ੈਫ ਨਹੀਂ ਦਊਗਾ, ਇਹ ਸਿਰਫ ਮੈਂ ਦਊਂਗੀ। ਕੁਝ ਨਾ ਕੁਝ ਤਾਂ ਕਰਨਾ ਪੈਣਾ। ਚਲੋ, ਜਿਹੜੀਆਂ ਵਿਚਾਰੀਆਂ ਕੁਛ ਕੁ ਠੀਕ ਬਣੀਆਂ ਨੇ ਬਾਲਸ, ਤੇ ਉਹਨਾਂ ਦਾ ਮਾਣ ਤਾਂ ਰੱਖਣਾ ਹੀ ਪੈਣਾ ਆਪਾਂ ਨੂੰ। ਗ੍ਰੇਵੀ ਵੀ ਟਰਾਈ ਕਰ ਹੀ ਲਈਏ, ਪਤਾ ਚੱਲ ਜਾਊਗਾ ਵੀ ਉਹ ਵੀ ਬਣਦੀ ਹੈ ਕਿ ਖਰਾਬ ਹੁੰਦੀ ਹੈ। ਜੇ ਬਣ ਗਈ ਤਾਂ ਫਿਰ ਤਾਂ ਠੀਕ ਆ, ਕੁਛ ਤਾਂ ਬੱਚੇ ਖਾਣਗੇ, ਕਿਉਂਕਿ ਬਾਲਸ ਸਵਾਦ ਬਹੁਤ ਬਣੀਆਂ ਨੇ ਪਨੀਰ ਵਾਲੀਆਂ। ਤੇ ਚਲੋ ਗ੍ਰੇਵੀ ਟਰਾਈ ਕਰਦੇ ਹਾਂ, ਦੇਖਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਗ੍ਰੇਵੀ ਬਣਾ ਕੇ ਵੀ ਉਹ ਕਿੱਦਾਂ ਦੀ ਬਣਦੀ ਹੈ।
ਲੋ ਜੀ, ਆਪਾਂ ਫਟਾਫਟ ਹੁਣ ਗ੍ਰੇਵੀ ਬਣਾਉਣੀ ਸ਼ੁਰੂ ਕਰ ਦਿੱਤੀ। ਉਹ ਖੈਰ ਚਿੱਟੀ ਚਿੱਟੀ ਜਿਹੜੀ ਗ੍ਰੇਵੀ ਮੇਰੇ ਤੋਂ ਨਹੀਂ ਬਣਨੀ ਹੈਗੀ, ਕਿਉਂਕਿ ਹੁਣ ਸਮਾਂ ਬਹੁਤ ਲੇਟ ਹੋ ਗਿਆ ਆ। ਸੋ ਜਿਹੜੀ ਮੈਨੂੰ ਚੀਜ਼ ਟੋਮੈਟੋ ਦੀ ਆਉਂਦੀ ਹੈ ਗ੍ਰੇਵੀ, ਮੈਂ ਫਟਾਫਟ ਉਹੀ ਬਣਾਉਣ ਲੱਗ ਗਈ ਹਾਂ। ਤੇਲ ਆਪਾਂ ਸਾਰਾ ਜਲਾ ਲਿਆ। ਅੱਜ ਸਾਰੀ ਸਬਜ਼ੀ ਟੋਟਲੀ 100% ਸ਼ੁੱਧ ਦੇਸੀ ਘੀ ਚ ਬਣੂਗੀ। ਸੋ ਫਟਾਫਟ ਮੋਟੇ ਮੋਟੇ ਪਿਆਜ਼ ਟਮਾਟਰ ਕੱਟ ਲਏ, ਹਰੀ ਮਿਰਚ ਪਾ ਲਈ, ਲਸਣ ਅਦਰਕ ਦਾ ਪੇਸਟ ਪਾ ਲਿਆ ਆਪਾਂ, ਔਰ ਇਹਦੇ ਚ ਪਾ ਲਿਆ ਆਪਾਂ ਦਾਲਚੀਨੀ, ਇਲਾਇਚੀ, ਜੀਰਾ, ਹੀਂਗ, ਗਰਮ ਮਸਾਲਾ, ਚਾਟ ਮਸਾਲਾ। ਤੇ ਸੋ ਇਹਨਾਂ ਨੂੰ ਆਪਾਂ ਵਧੀਆ ਤਰੀਕੇ ਨਾਲ ਭੁੰਨ ਕੇ ਤੇ ਮਿਕਸੀ 'ਚ ਠੰਡਾ ਕਰਕੇ ਇਹ ਮਸਾਲਾ ਮਿਕਸੀ 'ਚ ਆਪਾਂ ਇਹਨੂੰ ਗ੍ਰੇਵੀ ਬਣਾ ਲਾਂਗੇ। ਗ੍ਰੇਵੀ ਬਣ ਜਾਣੀ ਹੈ ਬੜੀ ਸਮੂਥ ਜੀ, ਆਏ ਹਾਏ ਵਧੀਆ ਪਿਆਰੀ ਜੀ। ਬਸ ਉਹਦੇ ਵਿੱਚ ਆਪਾਂ ਪਾ ਦੇਣੀਆਂ ਨੇ ਬਾਲਸ। ਤੇ ਤੁਹਾਨੂੰ ਗ੍ਰੇਵੀ ਬਣਾ ਕੇ ਤੇ ਤੁਹਾਨੂੰ ਸਬਜ਼ੀ ਰੈਡੀ ਕਰਕੇ ਮੈਂ ਤੁਹਾਨੂੰ ਦਿਖਾਉਂਦੀ ਹਾਂ। ਲੋ ਜੀ, ਗ੍ਰੇਵੀ ਬਣ ਗਈ ਆਪਣੀ ਤੇ ਮੈਂ ਡਰਦੇ ਡਰਦੇ ਬਾਲਸ ਤਾਂ ਦਿੱਤੀਆਂ ਪਾ ਵਿੱਚ। ਹੁਣ ਮੈਂ ਇਹਨੂੰ ਕੜਛੀ ਨਾਲ ਨਹੀਂ ਹਿਲਾ ਰਹੀ, ਕਿਤੇ ਜਿਹੜੀ ਬਣੀਆਂ ਹੋਈਆਂ ਬਾਲਸ ਨੇ ਜਿਹੜੀਆਂ, ਉਹ ਵੀ ਨਾ ਵਿਚਾਰੀਆਂ ਢਹਿ ਢੇਰੀ ਹੋ ਜਾਣ। ਤੇ ਆਪਾਂ ਇਹਨਾਂ ਦੇ ਉੱਤੇ ਪਾਣੀ ਇੱਦਾਂ ਕਰਕੇ ਗ੍ਰੇਵੀ, ਤਾਂ ਜੋ ਬਾਲਸ ਦੇ ਵਿੱਚ ਪੂਰਾ ਟੇਸਟ ਵਧੀਆ ਚਲਾ ਜਾਏ। ਵੈਸੇ ਤਾਂ ਬਾਲਸ ਬਹੁਤ ਟੇਸਟੀ ਬਣੀਆਂ ਨੇ, ਮੈਂ ਖਾ ਕੇ ਦੇਖੀ ਸੀ ਇੱਕ ਜਿਹੜੀ ਚੂਰਾ ਭੂਰਾ ਹੋਇਆ ਸੀ ਤੇ ਬਹੁਤ ਸਵਾਦ ਸੀ ਉਹ। ਤੇ ਐ ਲੋ ਜੀ, ਆਪਣੀਆਂ ਤਾਂ ਬਣ ਗਈਆਂ ਮਲਾਈ ਕੋਫਤਾ ਤਾਂ ਨਹੀਂ ਖੈਰ ਬਣਿਆ, ਪਤਾ ਨਹੀਂ ਕੀ ਬਣ ਗਿਆ, ਪਰ ਆਪਾਂ ਚਲੋ। ਲੋ ਜੀ, ਹੁਣ ਆਪਾਂ ਇਹ 'ਤੇ ਥੋੜ੍ਹੀ ਜਿਹੀ ਪਾ ਦਿੰਨੇ ਕਰੀਮ। ਚਲੋ ਕੁਛ ਤਾਂ ਵਧੀਆ ਲੱਗੇ ਦੇਖਣ 'ਚ। ਯਾਰ ਲੋਕਾਂ ਦੀ ਤਾਂ ਬੜੀ ਐਨ ਗ੍ਰੇਵੀ, ਹਾਂ ਮੇਰੀ ਵੀ ਗਿਰ ਗਈ ਲਿਕੁਇਡ ਜੀ। ਬਸ ਬਹੁਤ ਹੋਊਗੀ ਮੇਰੇ ਹਿਸਾਬ ਨਾਲ। ਓਏ ਹੋਏ, ਬਾਹਲੀ ਪੈ ਗਈ। ਕੋਈ ਨਾ ਕੋਈ ਨਾ, ਜ਼ਿਆਦਾ ਸਵਾਦ ਆ ਜਾਊਗਾ। ਹੁਣ ਆਪਾਂ ਇਹਨੂੰ ਇੱਦਾਂ ਹੀ ਢੱਕ ਦੇਣੀ ਨਾ, ਸਾਰੇ ਐਂ ਹੀ ਢੱਕਦੇ ਹੁੰਦੇ ਨੇ, ਕੋਈ ਮਿਕਸ ਨਹੀਂ ਕਰਦਾ ਹੁੰਦਾ, ਹੈ ਨਾ?
ਮਿਕਸ ਕਰਨੀ ਆ।
ਨਹੀਂ, ਰਹਿਣ ਦੇ, ਇੱਦਾਂ ਹੀ ਢੱਕ ਦਿੰਦੇ ਆ। ਲਿਆ।
ਮਿਕਸ ਕਰਨੀ ਆ।
ਨਹੀਂ ਨਹੀਂ, ਇੱਦਾਂ ਹੀ ਢੱਕਦੀ ਆ ਮੈਂ, ਖੜ੍ਹ ਜਾ। ਲੋ ਜੀ, ਹੁਣ ਦੇਖ, ਡਨ।